ਹੜ ਆਏ ਹੈ, ਇਹ ਕੁਝ ਕੁਦਰਤੀ ਕਰੋਪੀ ਹੈ ਜਾਂ ਇਹ ਕੋਈ ਜਾਣਬੁੱਝ ਕੇ ਸਾਜ਼ਿਸ਼ਾਂ ਕੀਤੀਆਂ ਗਈਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਆਪ ਜੀ ਦੇ ਸਵਾਲ ਨੂੰ ਥੋੜ੍ਹਾ ਦਰੁਸਤ ਕਰਨਾ ਚਾਹੁੰਦਾ। ਤੁਸੀਂ ਕਹੇ ਜਿਹੜੇ ਹੜ੍ਹ ਆਏ ਨੇ, ਇਹ ਆਏ ਨਹੀਂ, ਇਹ ਲਿਆਂਦੇ ਗਏ ਨੇ। ਇਹ 88 ਚ ਵੀ ਲਿਆਂਦੇ ਗਏ ਸੀ, ਇਹ 93 ਚ ਵੀ ਲਿਆਂਦੇ ਗਏ ਸੀ। ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ 1993 ਦਾ ਬਿਆਨ ਪੜ੍ਹ ਸਕਦੇ ਹੋ। ਉਹਨਾਂ ਨੇ ਕਿਹਾ ਸੀ ਵੀ ਹਿੰਦੂ ਹਕੂਮਤ ਨੇ ਸਾਨੂੰ ਡਰਾਉਣ ਦੇ ਲਈ ਆਹ ਹੜ੍ਹ ਲਿਆਂਦੇ ਨੇ, ਵੀ ਜੇ ਤੁਸੀਂ ਨਾ ਬਾਜ਼ ਆਏ ਤਾਂ ਅਸੀਂ ਪਾਣੀ ਨਾਲ ਰੋੜ੍ਹ ਕੇ ਵੀ ਤੁਹਾਨੂੰ ਮਾਰ ਦਾਂਗੇ। ਅੱਜ ਜਿਹੜਾ BBMB ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਕੀ ਉਹਨੂੰ 10 ਦਿਨ ਪਹਿਲਾਂ ਪਤਾ ਨਹੀਂ ਵੀ ਕਿੰਨੀ ਪਾਣੀ ਆ ਰਿਹਾ ਤੇ ਕਿੰਨਾ ਅੱਗੇ ਛੱਡਣਾ? ਕਿ ਉਹਨੂੰ ਇੱਕੋ ਦਿਨ 'ਚ ਪਤਾ ਲੱਗ ਗਿਆ ਵੀ ਇੱਕ ਦਿਨ 'ਚ ਇੰਨਾ ਪਾਣੀ ਆ ਗਿਆ? ਸੋ ਉਹਨਾਂ ਨੂੰ ਬਿਠਾਇਆ ਇਸ ਵਾਸਤੇ ਜਾਂਦਾ ਹੈ ਵੀ ਤੁਸੀਂ ਮੋਨੀਟਰ ਕਰਦੇ ਰਹੋ ਕਿੰਨਾ ਕਿਊਸਕ ਪਾਣੀ ਆ ਰਿਹਾ ਹੈ, ਕਿੰਨਾ ਇਹਦੀ ਕਪੈਸਿਟੀ ਹੈ। ਉਹ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਛੱਡਦੇ ਰਹਿੰਦੇ। ਇੱਕੋ ਰਾਤ 'ਚ ਤਾਂ ਸਾਰਾ ਪਾਣੀ ਆਇਆ ਨਹੀਂ, ਪਰ ਛੱਡਿਆ ਇੱਕ ਰਾਤ 'ਚ ਹੈ। ਸੋ ਇਹਦੇ ਤੋਂ ਸਾਫ਼ ਜ਼ਾਹਿਰ ਹੈ ਕਿ ਇਹ ਕੌਂਸਪੀਰੇਸੀ ਹੈ, ਇਹ ਇੱਕ ਯੋਜਨਾਬੱਧ ਪੰਜਾਬ ਨੂੰ ਬਰਬਾਦ ਕਰਨ ਦਾ ਹੈ। ਪਰ ਪੰਜਾਬ ਨੇ ਵੀ ਦੁਨੀਆ ਨੂੰ ਦਿਖਾਤਾ ਵੀ ਅਸੀਂ ਆਪਣੇ ਭਰਾਵਾਂ ਨੂੰ ਨਾ ਭੁੱਖੇ ਮਰਨ ਦੇਵਾਂਗੇ। ਸਰਕਾਰਾਂ ਮਦਦ ਕਰਨ ਨਾ ਕਰਨ, ਇਹਦਾ ਮੁਹਤਾਜ ਨਹੀਂ ਹੈ ਪੰਜਾਬ ਦਾ ਸਿਟੀਜ਼ਨ। ਪੰਜਾਬ ਦੇ ਵਿੱਚ ਗੁਰੂ ਨਾਨਕ ਦਾ ਦਿੱਤਾ ਇੰਨਾ ਜਜ਼ਬਾ ਹੈ ਕਿ ਉਹ ਪੰਜਾਬ ਨੂੰ ਰਜਾਏਗਾ ਵੀ। ਸਰਦਾਰ ਰਵੀ ਸਿੰਘ ਨੇ, ਹੋਰ ਜਥੇਬੰਦੀਆਂ ਨੇ, ਅੰਮ੍ਰਿਤਪਾਲ ਵੀ ਜਾ ਕੇ ਆਏ ਨੇ, ਸਾਡੇ ਯੂਥ ਦੇ ਪ੍ਰਧਾਨ, ਇਹਨਾਂ ਨੇ ਕਿਹਾ ਵੀ ਜਦੋਂ ਪਾਣੀ ਪੂਰਾ ਉਤਰ ਗਿਆ, ਉਸ ਤੋਂ ਬਾਅਦ ਪੂਰਾ 1-1.5 ਮਹੀਨਾ ਸਾਰੀਆਂ ਟੀਮਾਂ ਉੱਥੇ ਰਹਿਣਗੀਆਂ। ਉੱਥੇ ਜਿਹੜੀ ਸਿਲਟ ਜੰਮ ਗਈ ਹੈ, ਪਾਣੀ ਦਰਿਆਵਾਂ ਦਾ ਉੱਥੇ ਖੇਤਾਂ ਜੰਮ ਗਿਆ, ਉਹਨੂੰ ਠੀਕ ਕਰਨਾ ਹੈ, ਡੰਗਰਾਂ ਦਾ ਇਲਾਜ ਕਰਨਾ ਹੈ, ਬੰਦਿਆਂ ਦਾ ਇਲਾਜ ਕਰਨਾ ਹੈ। ਕਿਸੇ ਸਰਕਾਰ ਵੱਲ ਮੂੰਹ ਚੱਕ ਕੇ ਦੇਖਿਆ ਨਹੀਂ, ਉਹ ਹੋ ਰਿਹਾ ਤੇ ਹੋਊਗਾ। ਇਸ ਲਈ ਜਿੰਨੀਆਂ ਮਰਜ਼ੀ ਸਾਜ਼ਿਸ਼ਾਂ ਕੇਂਦਰੀ ਸਰਕਾਰ ਕਰ ਲਵੇ, ਇਹ ਸਾਨੂੰ ਨਾ ਹਰਾ ਸਕਦੀ ਹੈ, ਨਾ ਘਰ ਬਿਠਾ ਸਕਦੀ ਹੈ। ਅਸੀਂ ਆਪਣੇ ਭਰਾਵਾਂ ਦੀ, ਭੈਣਾਂ ਦੀ ਇੱਜ਼ਤ ਤੋਂ ਲੈ ਕੇ ਉਹਨਾਂ ਦੀਆਂ ਲੋੜਾਂ ਤੱਕ ਵੀ ਇਕੱਠੇ ਹੋ ਕੇ ਲੜਾਂਗੇ, ਸਾਰੇ ਪੰਜਾਬ ਵਾਲੇ ਸਿੱਖ ਤੇ ਸਾਰੇ, ਤੇ ਅੱਗੇ ਵੀ ਵਧਾਂਗੇ। ਸਰਕਾਰਾਂ ਕੁਝ ਕਰਦੀਆਂ ਨੇ ਜਾਂ ਨਹੀਂ ਕਰਦੀਆਂ, ਅਸੀਂ ਇਸ ਚੀਜ਼ ਦੇ ਮੁਹਤਾਜ ਨਹੀਂ ਹਾਂ। ਸੋ ਪਾਣੀਆਂ ਦੀ ਜਿਹੜੀ ਸਾਜ਼ਿਸ਼ ਤੁਸੀਂ ਪੁੱਛੀ ਹੈ, ਉਹ ਇੱਕ ਸਾਜ਼ਿਸ਼ ਹੈ, ਉਹ ਜਾਣਬੁੱਝ ਕੇ ਕੀਤੀ ਗਈ ਹੈ, ਪਰ ਉਹਦਾ ਅਸਰ ਨਹੀਂ ਹੋਇਆ, ਹੁਣ ਉਹ ਝੂਠੇ ਪਏ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ।